Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਜਿਸ ਵਕਤ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਜੀ ਨੂੰ ਆਬਾਦ ਕੀਤਾ, ਤਾਂ ਕੁਝ ਸ਼ੇਖ ਸ੍ਰੀ ਗੋਇੰਦਵਾਲ ਸਾਹਿਬ ਨੂੰ ਨਵਾਂ ਆਬਾਦ ਹੋਇਆ ਦੇਖ ਕੇ ਇੱਥੇ ਆਬਾਦ ਹੋਏ ਸਨ, ਜੋ ਮਰਵਾਹਿਆਂ ਖੱਤਰੀਆਂ ਦੇ ਸਿਖਾਏ ਹੋਏ ਗੁਰੂ ਸਾਹਿਬ ਜੀ ਨਾਲ ਈਰਖਾ ਕਰਦੇ ਸਨ। ਜਦੋਂ Sikh ਲੰਗਰ ਵਾਸਤੇ ਬਿਆਸ ਤੋਂ ਪਾਣੀ ਭਰਨ ਲਈ ਜਾਂਦੇ ਤਾਂ ਸਿੱਖਾਂ ਦੇ ਲੜਕੇ ਗੁਲੇਲੇ ਮਾਰ ਕੇ ਸਿੱਖਾਂ ਦੇ ਘੜੇ ਭੰਨ ਦਿੰਦੇ ਸਨ। ਸਿੱਖਾਂ ਨੇ ਸਤਿਗੁਰੂ ਸਾਹਿਬ ਜੀ ਕੋਲ ਜਾ ਕੇ ਬੇਨਤੀ ਕੀਤੀ ਕਿ ਸਤਿਗੁਰੂ, ਸ਼ੇਖਾਂ ਦੇ ਲੜਕੇ ਗੁਲੇਲੇ ਮਾਰ ਕੇ ਘੜੇ ਭੰਨ ਦਿੰਦੇ ਹਨ। ਜੈਸਾ ਕਿ ਨੀਰ ਭਰਨ ਘਟ ਲੈ Sikh ਜਾਵੈ, ਬਾਲ ਗੁਲੇਲਾ ਮਾਰ ਗਵਾਵੈ। ਯਾ ਬਿਧ ਬਹੁਤ ਕਰੀ ਜਬ ਤਿਨੈ, ਗੁਰ ਪੈ ਸਿੱਖੀਅਨ ਕੀਨੀ ਬਿਨੈ। ਸ਼ੇਖਨ ਸੁਤ ਘਟ ਤੋਰੈ ਤੂਰਨ, ਜਲ ਕੋ ਜਪ ਕਰ ਲਿਆਵੈ ਪੂਰਨ। ਤਾਂ ਸੁਣ ਕੇ ਸਤਿਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਗੁਰਸਿੱਖੋ, ਤੁਸੀਂ ਮਸ਼ਕਾਂ ਵਿੱਚ ਪਾਣੀ ਭਰ ਲਿਆਇਆ ਕਰੋ। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਹਨ, ਤਬ ਕਰਨਾ ਕਰ ਬੋਲੇ ਬਾਣੀ, ਮਸ਼ਕੈ ਬੀਚ ਲਿਆਵੋ ਪਾਣੀ। ਤਦ ਤੋਂ Sikh ਮਸ਼ਕਾਂ ਵਿੱਚ ਪਾਣੀ ਭਰ ਕੇ ਲਿਆਉਣ ਲੱਗ ਪਏ। ਕੁਝ ਦਿਨ ਲੰਘੇ, ਫਿਰ ਸ਼ੇਖਾਂ ਦੇ ਲੜਕਿਆਂ ਨੇ ਤੀਰ ਕਮਾਨ ਲੈ ਕੇ ਮਸ਼ਕਾਂ ਵਿੱਚ ਛੇਕ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਛੇਕ ਕਰਨ ਲੱਗ ਪਏ ਤਾਂ ਸਿੱਖਾਂ ਨੇ ਫਿਰ ਸਤਿਗੁਰਾਂ ਦੇ ਕੋਲ ਬੇਨਤੀ ਕੀਤੀ। ਤਾਂ ਸਤਿਗੁਰਾਂ ਨੇ ਕਿਹਾ ਕਿ ਗੁਰਸਿੱਖੋ, ਤੁਸੀਂ ਗਾਗਰਾਂ ਵਿੱਚ ਪਾਣੀ ਲੈ ਆਇਆ ਕਰੋ। ਕੋਈ ਸਮਾਂ ਸ਼ਾਂਤੀ ਨਾਲ ਗੁਜ਼ਰਨ ਤੋਂ ਬਾਅਦ ਫਿਰ ਸ਼ੇਖਾਂ ਦੇ ਲੜਕਿਆਂ ਨੇ ਇੱਟਾਂ ਵੱਟੇ ਮਾਰਨੇ ਸ਼ੁਰੂ ਕਰ ਦਿੱਤੇ। ਇੱਕ ਦਿਨ ਸਤਿਗੁਰੂ ਜੀ ਸਾਹਿਬ ਆਪਣੀ ਮੌਜ ਵਿੱਚ ਟਹਿਲ ਰਹੇ ਸਨ ਕਿ ਇੱਕ ਸ਼ੇਖਾਂ ਦਾ ਮੁਖੀ ਸਤਿਗੁਰਾਂ ਨੂੰ ਮਿਲਿਆ। ਤਾਂ ਸਤਿਗੁਰੂ ਜੀ ਨੇ ਉਸ ਨੂੰ ਸਿੱਖਿਆ ਦਿੰਦਿਆਂ ਇਹ ਪਾਵਨ ਸ਼ਬਦ ਉਚਾਰਨ ਕੀਤਾ, ਸੇਖਾ ਚਉ ਚੱਕਿਆ ਚਉ ਵਾਇਆ, ਇਹੋ ਮਨ ਇਕਤ ਘਰ ਆਣ। ਹੇ ਸ਼ੇਖਾ ਤੋਂ ਭਾਵ ਸ਼ੇਖ, ਚਉ ਚੱਕਿਆ ਚੌਹਾਂ ਚੌਕਾਂ ਵਿੱਚ, ਚ ਨਾਮ ਪੁਨਾ ਉਚੱਕਿਆ ਚੋਰੀ ਠੱਗੀ ਮਾਰਨ ਵਾਲਿਆ, ਮਨ ਨੂੰ ਚੌਵਾਇਆ ਚੌੜਾ ਕਰਕੇ ਵਿਕਾਰਾਂ ਵਿੱਚ ਫੈਲਾਉਣ ਵਾਲਿਆ, ਚਾਰ ਆਦਮੀਆਂ ਦੇ ਉਕਾਸੇ ਭਾਵ ਦੁਸ਼ਟ ਮੰਡਲੀ ਕਰਕੇ ਭੜਕੇ ਹੋਏ ਚੌਹਾਂ ਪਾਸੇ ਭੌਣ ਵਾਲੇ ਤੇ ਚੌਵਾਇਆ ਚੌਹਾਂ ਹਵਾਵਾਂ ਨਾਲ ਇੱਧਰ ਉੱਧਰ ਝੂਲਣ ਵਾਲੇ ਭਾਵ ਚੌਹਾਂ ਪਾਸੇ ਰਟਨ ਕਰਨ ਵਾਲੇ ਸ਼ੇਖਾ, ਇਸ ਮਨ ਚਿੱਤ ਨੂੰ ਏਕਤਾ ਦੇ ਘਰ ਵਿੱਚ ਲਿਆ, ਭਾਵ ਸਾਰਿਆਂ ਵਿੱਚ ਪਰਮੇਸ਼ਰ ਦੀ ਜੋਤ ਸਮਝਣਾ ਕਰ।
ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਤੂੰ ਏਹੜ ਤੇਹੜ ਇਹ ਤੇ ਉਹ ਇੱਧਰਲੀਆਂ ਉੱਧਰਲੀਆਂ ਭਾਵ ਵਿੰਗੀਆਂ ਟੇਢਾਂ ਗੱਲਾਂ ਕਰਨੀਆਂ ਛੱਡ ਦੇ, ਸਤਿਗੁਰਾਂ ਦਾ ਸ਼ਬਦ ਉਪਦੇਸ਼ ਪਛਾਨਣਾ ਕਰ। ਸਤਿਗੁਰ ਅੱਗੈ ਢਹਿ ਪਉ ਸਭ ਕਿਛ ਜਾਣੈ ਜਾਣ। ਹੇ ਸ਼ੇਖ, ਹੰਕਾਰ ਛੱਡ ਕੇ ਵੱਡੇ ਸਤਿਗੁਰਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਅੱਗੇ ਡਿੱਗ ਪਾ, ਕਿਉਂਕਿ ਸਤਿਗੁਰੂ ਸਾਹਿਬ ਜੀ ਸਾਰਾ ਕੁਝ ਜਾਣੀ ਜਾਣ ਹਨ, ਭਾਵ ਸਾਰਿਆਂ ਦੇ ਹਿਰਦਿਆਂ ਦੀ ਜਾਣਦੇ। ਆਸਾ ਮਨਸਾ ਜਲਾਇ ਤੂੰ ਹੋਏ ਰਹੋ ਮਹਿਮਾਨ। ਹੇ ਭਾਈ, ਤੂੰ ਹਿਰਦੇ ਅੰਦਰੋਂ ਪਦਾਰਥਾਂ ਦੀ ਆਸਾ, ਇੱਛਾ ਤੇ ਵਿਸ਼ਿਆਂ ਨੂੰ ਭੋਗਣ ਦੀ ਵਾਸ਼ਨਾ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ ਸਾੜ ਦੇ ਅਤੇ ਸੰਸਾਰ ਵਿੱਚ ਪ੍ਰਾਹੁਣਾਚਾਰੀ ਦੀ ਨਿਆਈ ਹੋ ਕੇ ਰਹਿਣਾ ਕਰ। ਸਤਿਗੁਰ ਕੈ ਭਾਣੈ ਭੀ ਚੱਲਹਿ ਤਾਸ ਦਰਗਹਿ ਪਾਵਹਿ ਮਾਣ। ਭੀ ਬਹੁੜੋ, ਜੇਕਰ ਤੂੰ ਸਤਿਗੁਰਾਂ ਦੇ ਭਾਣੇ ਹੁਕਮ ਵਿੱਚ ਚੱਲਣਾ ਕਰੇ ਤਾਂ ਰੱਬੀ ਕਚਹਿਰੀ ਸੱਚਖੰਡ ਵਿੱਚ ਮਾਣ ਸਤਿਕਾਰ ਪਾਵੇਂਗਾ। ਜੋ ਹਿਰਦੇ ਰੂਪੀ ਦਰ ਦੇ ਅੰਦਰ ਤੁਰੀਆ ਪਦ ਰੂਪੀ ਗਹਿ ਜਗ੍ਹਾ ਹੈ, ਉਸ ਸਰੂਪ ਦੇ ਆਨੰਦ ਤਾਈਂ ਮਾਣ ਪ੍ਰਾਪਤ ਕਰੇਗਾ। ਨਾਨਕ ਜੇ ਨਾਮ ਨ ਚੇਤਨੀ ਤਿਨ ਧਿਗ ਪਹਿਨਣ ਧਿਗ ਖਾਣ। ਸਤਿਗੁਰੂ ਜੀ ਕਥਨ ਕਰਦੇ ਆ ਕਿ ਜਿਹੜੇ ਪੁਰਖ ਪਰਮੇਸ਼ਰ ਦੇ ਨਾਮ ਨੂੰ ਚੇਤੇ ਨਹੀਂ ਨਾ ਕਰਦੇ, ਉਹਨਾਂ ਦਾ ਚੰਗੇ ਕੱਪੜੇ ਪਹਿਨਣਾ ਧਿਰਕਾਰਯੋਗ ਹੈ ਤੇ ਚੰਗੇ ਪਦਾਰਥਾਂ ਨੂੰ ਵੀ ਖਾਣਾ ਧਿਰਕਾਰਯੋਗ ਹੈ। ਉਹਨਾਂ ਦਾ ਸ਼ਰਵਣ ਕਰਨ ਰੂਪ ਪਹਿਨਣਾ ਧਿਰਕਾਰ ਤੇ ਮੰਨਣ ਕਰਨ ਰੂਪ ਖਾਣਾ ਧਿਰਕਾਰਯੋਗ ਹੈ। ਮਹੱਲਾ ਤੀਜਾ। ਹਰ ਗੁਣ ਤੋਟ ਨ ਆਵਈ ਕੀਮਤ ਕਹਿਣ ਨ ਜਾਏ। ਪਰਮੇਸ਼ਰ ਦੇ ਬੇਅੰਤ ਸ਼ੁਭ ਗੁਣਾਂ ਦਾ ਕਦੇ ਵੀ ਤੋਟ ਘਾਟਾ ਨਹੀਂ ਆਉਂਦਾ ਅਤੇ ਨਾ ਹੀ ਕਿਸੇ ਪਾਸੋਂ ਪਰਮੇਸ਼ਰ ਦੇ ਸ਼ੁਭ ਗੁਣਾਂ ਦਾ ਕੀਮਤ ਕਹੀਏ ਮੁੱਲ ਕਿਹਾ ਜਾਂਦਾ। ਨਾਨਕ ਗੁਰਮੁਖ ਹਰ ਗੁਣ ਰਵੈ ਗੁਣ ਮਹਿ ਰਹੈ ਸਮਾਏ। ਸਤਿਗੁਰੂ ਜੀ ਕਥਨ ਕਰਦੇ ਆ ਕਿ ਜਿਹੜੇ ਗੁਰਮੁਖ ਜਨ ਹਰ ਵਕਤ ਪਰਮੇਸ਼ਰ ਦੇ ਸਤ ਸੰਤੋਖ ਆਦਿ ਗੁਣਾਂ ਨੂੰ ਰਵਹਿ ਕਹੀਏ ਉਚਾਰਦੇ ਆ, ਉਹ ਗੁਣ ਗਿਆਨ ਸਰੂਪ ਪ੍ਰਭੂ ਦੇ ਮਹਿ ਕਹੀਏ ਵਿੱਚ ਸਮਾਏ ਅਭੇਦ ਹੋਏ ਰਹਿੰਦੇ ਆ। ਪੌੜੀ। ਹਰ ਚੋਲੀ ਦੇਹ ਸਵਾਰੀ ਕੱਢ ਪੈਧੀ ਭਗਤ ਕਰ।
ਪਰਮੇਸ਼ਰ ਨੇ ਮਨੁੱਖਾ ਦੇਹ ਰੂਪੀ ਚੋਲੀ ਭਾਵ ਆਪ ਦੀ ਪ੍ਰਾਪਤੀ ਵਾਸਤੇ ਸੰਵਾਰਨਾ ਕੀਤੀ ਹੈ। ਆਤਮ ਵਸ਼ੈਣੀ ਬੁੱਧ ਰੂਪੀ ਚੋਲੀ ਆਪ ਦੀ ਪ੍ਰਾਪਤੀ ਵਾਸਤੇ ਸੰਵਾਰਨਾ ਕੀਤੀ ਹੈ। ਇਸ ਚੋਲੀ ਦੇ ਉੱਪਰ ਵਿਚਾਰ ਰੂਪੀ ਬ੍ਰਹਮਾਕਾਰ ਬਿਰਤੀ ਰੂਪ ਸੂਈ ਵਿੱਚ ਪ੍ਰੇਮ ਰੂਪੀ ਧਾਗਾ ਪਾ ਕੇ ਭਗਤੀ ਰੂਪ ਕਸੀਦਾ ਕੱਢ ਕੇ ਪਹਿਨਣਾ ਕਰ। ਭਗਤੀ ਰੂਪੀ ਚੋਲੀ ਨੂੰ ਆਤਮਾਕਾਰ ਬਿਰਤੀ ਰੂਪ ਸੂਈ ਵਿੱਚ ਨਾਮ ਰੂਪੀ ਰੇਸ਼ਮ ਦੇ ਧਾਗੇ ਦੁਆਰਾ ਉੱਪਰ ਸਰਵਣ ਮੰਨਣ ਨਿਧਿਆਸਨ ਰੂਪ ਕਸੀਦਾ ਕੱਢ ਕੇ ਪਹਿਨਣਾ ਕਰ। ਹਰ ਪਾਟ ਲੱਗਾ ਅਧਿਕਾਈ ਬਹੁ ਬਹੁ ਬਿਧ ਭਾਤ ਕਰ। ਜਿਸ ਨੂੰ ਹਰੀ ਨਾਮ ਰੂਪੀ ਪਾਟ ਕੱਪੜਾ ਅਧਿਕਾਈ ਅਧਿਕਤਾ ਦੇ ਸਹਿਤ ਲੱਗਿਆ ਹੋਇਆ ਹੈ, ਜੋ ਬਹੁਤ ਵਿਧੀਆਂ ਦੁਆਰਾ ਬਹੁਤੇ ਰੰਗਾਂ ਨਾਲ ਭਾਤ ਕਹੀਏ ਪ੍ਰਕਾਸ਼ ਕਰ ਰਿਹਾ। ਇਸੇ ਪ੍ਰਕਾਰ ਗੋਬਿੰਦ ਦਾ ਨਾਮ ਹਰਾ ਬਸਤਰ ਹੈ, ਰਾਮ ਜੀ ਦਾ ਲਾਲ ਬਸਤਰ ਹੈ, ਕ੍ਰਿਸ਼ਨ ਜੀ ਦਾ ਪੀਲਾ ਬਸਤਰ ਹੈ, ਬਾਵਨ ਅਵਤਾਰ ਦਾ ਚਿੱਟਾ ਬਸਤਰ ਹੈ, ਕਲਕੀ ਅਵਤਾਰ ਦਾ ਕਾਲਾ ਬਸਤਰ ਹੈ। ਇਹ ਪਰਮੇਸ਼ਰ ਦੇ ਸਰਗੁਣ ਸਰੂਪ ਦੇ ਬਸਤਰ ਹਨ। ਪ੍ਰੇਮ ਰੂਪੀ ਹਰਾ ਬਸਤਰ ਹੈ, ਭਗਤੀ ਦੀ ਲਾਲੀ ਰੂਪ ਲਾਲ ਬਸਤਰ ਹੈ, ਸ਼ੁਭ ਗੁਣਾ ਰੂਪੀ ਪੀਲਾ ਬਸਤਰ ਹੈ, ਗਿਆਨ ਦੇ ਸਹਿਤ ਜੋ ਹਿਰਦਾ ਨਿਰਮਲ ਹੋ ਜਾਣਾ ਹੈ ਇਹ ਚਿੱਟਾ ਬਸਤਰ ਹੈ, ਵੈਰਾਗ ਦੇ ਸਹਿਤ ਹੋਣਾ ਇਹ ਕਾਲਾ ਬਸਤਰ ਹੈ। ਚਾਰੇ ਖਾਣੀਆਂ ਆਦਿ ਦੇ ਸਹਿਤ ਬਹੁਤ ਵਿਧੀਆਂ ਬਹੁਤ ਤਰ੍ਹਾਂ ਸ੍ਰਿਸ਼ਟੀ ਦਾ ਪ੍ਰਕਾਸ਼ ਕਰ ਰਿਹਾ ਹੈ। ਕੋਈ ਬੂਝੈ ਬੂਝਣ ਹਾਰਾ ਅੰਤਰ ਬਿਬੇਕ ਕਰ। ਕੋਈ ਬੁੱਝਣ ਵਾਲਾ ਅਧਿਕਾਰੀ ਬਣ ਕੇ ਸਤਿਗੁਰਾਂ ਨੂੰ ਤਨ ਮਨ ਧਨ ਦੇ ਕੇ ਹਿਰਦੇ ਅੰਦਰ ਜੀਵ ਈਸ ਦੀ ਏਕਤਾ ਦਾ ਵਿਵੇਕ ਗਿਆਨ ਬੂਝੈ ਸਮਝਣਾ ਕਰਦਾ ਹੈ। ਸੋ ਬੂਝੈ ਏਹ ਵਿਵੇਕ ਜਿਸ ਬੁਝਾਏ ਆਪ ਹਰ। ਉਹ ਪੁਰਖ ਇਸ ਜੀਵ ਈਸ ਦੀ ਏਕਤਾ ਰੂਪੀ ਤਤ ਤੁੰਗ ਦਾ ਸੰਸ਼ੋਧਨ ਰੂਪੀ ਵਿਵੇਕ ਗਿਆਨ ਬੂਝੈ ਸਮਝਦਾ ਹੈ, ਜਿਸ ਨੂੰ ਆਪ ਪਰਮੇਸ਼ਰ ਗੁਰਾਂ ਦੁਆਰਾ ਬੁਝਾਏ ਕਹੀਏ ਸਮਝਾਉਂਦਾ ਹੈ। ਜਨ ਨਾਨਕ ਕਹੈ ਵਿਚਾਰਾ ਗੁਰਮੁਖ ਹਰ ਸਤ ਹਰ। ਸਤਿਗੁਰੂ ਕਥਨ ਕਰਦੇ ਹਨ ਕਿ ਅਸੀਂ ਜਨ ਦਾਸ ਇਹ ਵਿਚਾਰ ਕਥਨ ਕਰਦੇ ਹਾਂ ਕਿ ਗੁਰਮੁਖ ਜਨ ਨਿਸ਼ਚੇ ਕਰਕੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਹੀ ਰੂਪ ਹੋ ਜਾਂਦੇ ਆ। ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਹੀ ਸੱਚ ਸਰੂਪ ਹੈ। ਸ਼ਲੋਕ ਮਹੱਲਾ ਤੀਜਾ।
ਪਰਥਾਇ ਸਾਖੀ ਮਹਾਂਪੁਰਖ ਬੋਲਦੇ, ਸਾਝੀ ਸਗਲ ਜਹਾਨੈ। ਮਹਾਂਪੁਰਖ ਸਤਿਗੁਰੂ ਕਿਸੇ ਅਧਿਕਾਰੀ ਦੇ ਪਰਥਾਏ ਨਿਮਿਤ ਸਬੱਬ ਕਰਕੇ ਸਾਖੀ ਕਹੀਏ ਸਿੱਖਿਆ ਕਥਨ ਕਰਦੇ ਆ। ਜੋ ਪਰਥਾਏ ਪਰ ਪਰਾਰੂਪ ਬ੍ਰਹਮ ਹੈ, ਉਸ ਦੇ ਸਰੂਪ ਰੂਪੀ ਥਾਂ ਵਾਲੀ ਸਾਖੀ ਸਿੱਖਿਆ ਮਹਾਂਪੁਰਖ ਸਤਿਗੁਰੂ ਜੀ ਬੋਲਦੇ ਆ। ਜੋ ਸਿੱਖਿਆ ਸਾਰੇ ਜਹਾਨੇ ਸੰਸਾਰ ਦੇ ਭਲੇ ਲਈ ਸਾਂਝੀ ਕਹੀਏ ਭਾਈਵਾਲਤਾ ਵਾਲੀ ਹੁੰਦੀ, ਭਾਵ ਸਾਂਝਤਾ ਵਾਲੀ ਹੁੰਦੀ ਹੈ। ਗੁਰਮੁਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਣੈ। ਜਿਹੜੇ ਗੁਰਮੁਖ ਅਧਿਕਾਰੀ ਹੁੰਦੇ ਆ, ਉਹ ਸਤਿਗੁਰਾਂ ਦੇ ਉਪਦੇਸ਼ ਨੂੰ ਸੁਣ ਕੇ ਪਰਮੇਸ਼ਰ ਦਾ ਭਉ ਡਰ ਹਿਰਦੇ ਵਿੱਚ ਧਾਰਨ ਕਰਦੇ ਹਨ ਤੇ ਸਾਰਿਆਂ ਦੇ ਅੰਦਰ ਜੋਤੀ ਸਰੂਪ ਸਾਖੀ ਸਰੂਪ ਨੂੰ ਆਪਣਾ ਆਪ ਕਰਕੇ ਪਹਿਚਾਣ ਲੈਂਦੇ, ਆਪਣੇ ਸਰੂਪ ਦੀ ਆਪ ਹੀ ਪਹਿਚਾਣ ਕਰ ਲੈਂਦੇ। ਗੁਰ ਪ੍ਰਸਾਦੀ ਜੀਵਤ ਮਰੈ ਤਾ ਮਨ ਹੀ ਤੇ ਮਨ ਮਾਨੈ। ਜਿਹੜੇ ਪੁਰਖ ਸਤਿਗੁਰਾਂ ਦੀ ਪ੍ਰਸਾਦੀ ਕਿਰਪਾ ਨਾਲ ਜਿਉਂਦਿਆਂ ਦੇਹ ਅਧਿਆਸ ਵੱਲੋਂ ਮਰ ਜਾਂਦੇ, ਜੀਵਤ ਭਾਵ ਤੋਂ ਮਰੇ ਹਨ, ਤਾਂ ਉਹਨਾਂ ਦਾ ਗੁਰਾਂ ਦੇ ਮੰਤਰ ਤੋਂ ਹੀ ਚਿੱਤ ਮਨ ਸ਼੍ਰੋਮਣੀ ਪਰਮੇਸ਼ਰ ਨੂੰ ਮੰਨਣ ਲੱਗ ਜਾਂਦਾ। ਅਸ਼ੁੱਧ ਮਨ ਗੁਰਾਂ ਦੇ ਉਪਦੇਸ਼ ਦੁਆਰਾ ਹੀ ਸ਼ੁੱਧ ਹੋ ਜਾਂਦਾ। ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਨਾਨਕ ਸੇ ਕਿਆ ਕਥ ਹੈ ਗਿਆਨੈ। ਸਤਿਗੁਰੂ ਜੀ ਕਥਨ ਕਰ ਰਹੇ ਆ ਕਿ ਜਿਨ੍ਹਾਂ ਪੁਰਖਾਂ ਨੂੰ ਆਪਣੇ ਮਨ ਚਿੱਤ ਆਤਮਾ ਦੀ ਪ੍ਰਤੀਤ ਪ੍ਰਤੀਤੀ ਭਰੋਸਾ ਨਹੀਂ ਨਾ, ਉਹ ਪੁਰਖ ਗਿਆਨੈ ਗਿਆਨ ਦੀਆਂ ਗੱਲਾਂ ਦਾ ਕੀ ਕਥਨ ਕਰਨਗੇ। ਮਹੱਲਾ ਤੀਜਾ। ਗੁਰਮੁਖ ਚਿੱਤ ਨ ਲਾਇਓ ਅੰਤ ਦੁਖ ਬਹੁ ਪਹੁਤਾ ਆਏ। ਜਿਨ੍ਹਾਂ ਪੁਰਖਾਂ ਨੇ ਗੁਰਮੁਖ ਮੁਖੀ ਗੁਰਾਂ ਦੁਆਰਾ ਚਿੱਤ ਹਿਰਦੇ ਦੀ ਬਿਰਤੀ ਨੂੰ ਪਰਮੇਸ਼ਰ ਦੇ ਨਾਮ ਵਿੱਚ ਨਹੀਂ ਨਾ ਲਾਇਆ, ਉਹਨਾਂ ਨੂੰ ਅੰਤ ਅਖੀਰ ਦੇ ਵੇਲੇ ਬੜਾ ਭਾਰੀ ਜੰਮਣ ਮਰਨ ਦਾ ਦੁੱਖ ਆ ਕਰਕੇ ਪਹੁਤਾ ਕਹੀਏ ਪਹੁੰਚ ਗਿਆ ਹੈ। ਕਿਉਂਕਿ ਅੰਦਰੋਂ ਬਾਹਰੋਂ ਅੰਧਿਆ ਸੁਧ ਨ ਕਾਈ ਪਾਏ। ਉਹ ਅੰਦਰੋਂ ਵਿਰਾਗ ਵਿਵੇਕ ਰੂਪੀ ਨੇਤਰਾਂ ਤੋਂ ਹੀਣੇ ਹੋਣ ਕਰਕੇ ਤੇ ਬਾਹਰੋਂ ਮਨ ਬੁੱਧ ਰੂਪੀ ਨੇਤਰਾਂ ਤੋਂ ਹੀਣੇ ਹੋਣ ਕਰਕੇ, ਵਿਕਾਰਾਂ ਕਰਕੇ ਅੰਦਰੋਂ ਬਾਹਰੋਂ ਅੰਨ੍ਹੇ ਹਨ, ਜਿਸ ਕਰਕੇ ਉਹ ਪਰਲੋਕ ਦੀ ਕਾਈ ਹੁੰਦਾ ਕੋਈ ਵੀ ਸੁੱਧ ਗਿਆਤ ਨਹੀਂ ਪਾਉਂਦੇ। ਸਤਿਗੁਰਾਂ ਦੇ ਚਰਨਾਂ ਵਿੱਚ ਕੁਝ ਪੰਡਿਤ ਵਿਦਵਾਨ ਗਿਆਨਵਾਨ ਬੈਠੇ ਸਨ। ਉਹਨਾਂ ਨੂੰ ਸੰਬੋਧਨ ਕਰਦਿਆਂ ਸਤਿਗੁਰੂ ਅੱਗੇ ਹੁਣ ਉਚਾਰਨ ਕਰਦੇ ਆ। ਪੰਡਿਤ ਤਿਨ ਕੀ ਬਰਕਤੀ ਸਭ ਜਗਤ ਖਾਇ, ਜੋ ਰਤੇ ਹਰ ਨਾਇ।
ਹੇ ਪੰਡਤ ਜੀ, ਜਿਹੜੇ ਮਹਾਂਪੁਰਖ ਹਨ ਉਹਨਾਂ ਦੀ ਕਮਾਈ ਦੀ ਬਰਕਤੀ ਬਦੌਲਤ ਹੀ ਸਾਰਾ ਜਗਤ ਸੰਸਾਰ ਖਾਂਦਾ ਹੈ। ਭਾਵ ਉਹਨਾਂ ਮਹਾਂਪੁਰਖਾਂ ਜਨਾਂ ਦੇ ਉਪਦੇਸ਼ ਦੁਆਰਾ ਅਨੇਕਾਂ ਪੁਰਖ ਸਤ ਸੰਤੋਖ ਆਦਿ ਗੁਣਾਂ ਰੂਪੀ ਪਦਾਰਥਾਂ ਕਰਕੇ ਤ੍ਰਿਪਤ ਹੁੰਦੇ ਆ। ਜਿਨ ਗੁਰ ਕੈ ਸ਼ਬਦ ਸਲਾਹਿਆ ਹਰ ਸਿਉ ਰਹੇ ਸਮਾਏ। ਜਿਨ੍ਹਾਂ ਨੇ ਗੁਰ ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ waheguru ਨੂੰ ਸਲਾਹੁਣਾ ਕੀਤਾ ਹੈ, ਉਹ ਹਰ ਵਕਤ ਪਰਮੇਸ਼ਰ ਦੇ ਨਾਲ ਹੀ ਸਮਾਏ ਅਭੇਦ ਹੋਏ ਰਹਿੰਦੇ। ਪੰਡਿਤ ਦੂਜੈ ਭਾਇ ਬਰਕਤ ਨ ਹੋਵਈ ਨਾ ਧਨ ਪੱਲੇ ਪਾਏ। ਹੇ ਪੰਡਿਤ, ਜਿਨ੍ਹਾਂ ਦੇ ਹਿਰਦੇ ਅੰਦਰ ਦਵੈਤ ਭਾਵ ਮਾਇਆ ਦਾ ਮੋਹ ਹੈ, ਉਹਨਾਂ ਵਿੱਚ ਪਰਾਏ ਦਾ ਭਲਾ ਕਰਨ ਦੀ ਤਾਕਤ ਰੂਪ ਬਰਕਤ ਨਹੀਂ ਹੁੰਦੀ ਅਤੇ ਨਾ ਹੀ ਉਹਨਾਂ ਦੇ ਪੱਲੇ ਵਿੱਚ ਧਨ ਪੈਂਦਾ ਹੈ, ਨਾ ਹੀ ਉਹਨਾਂ ਦੇ ਅੰਤঃਕਰਨ ਰੂਪੀ ਪੱਲੇ ਵਿੱਚ ਨਾਮ ਰੂਪੀ ਧਨ ਪੈਂਦਾ ਹੈ। ਪੜ੍ਹ ਥੱਕੇ ਸੰਤੋਖ ਨ ਆਇਓ ਅਨਦਿਨ ਜਲਤ ਵਿਹਾਏ। ਵੇਦਾਂ ਸ਼ਾਸਤਰਾਂ ਨੂੰ ਪੜ੍ਹ ਪੜ੍ਹ ਕੇ ਥੱਕੇ ਹਾਰ ਗਏ ਹਨ, ਪਰ ਫੇਰ ਵੀ ਸੰਤੋਖ ਸਬਰ ਨਹੀਂ ਆਇਆ ਅਤੇ ਉਹਨਾਂ ਦੀ ਅਨਦਿਨ ਰਾਤ ਦਿਨ ਹੀ ਈਰਖਾ ਦੀ, ਕ੍ਰੋਧ ਦੀ, ਮਾਇਆ ਦੀ ਇਹ ਜਲਨਤਾ ਰੂਪ ਅਗਨੀ ਵਿੱਚ ਸੜਦਿਆਂ ਹੀ ਉਮਰ ਵਿਹਾਏ ਬਤੀਤ ਹੁੰਦੀ ਆ। ਕੂਕ ਪੂਕਾਰ ਨ ਚੁੱਕਈ ਨਾ ਸੰਸਾ ਵਿੱਚ ਹੋ ਜਾਏ। ਉਹ ਲੋਕਾਂ ਨੂੰ ਕੂਕ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਉਪਦੇਸ਼ ਦਿੰਦੇ ਆ, ਪਰ ਜਦੋਂ ਆਪ ਜਮਾਂ ਕੋਲ ਪਕੜੇ ਜਾਂਦੇ ਆ ਤਾਂ ਪੂਕਾਰ ਫਰਿਆਦਾਂ ਕਰਦੇ ਆ। ਕੂਕ ਪੁਕਾਰ ਉੱਚੀ ਫਰਿਆਦ ਚੁੱਕੀ ਨਹੀਂ ਜਾਂਦੀ, ਖਤਮ ਨਹੀਂ ਹੁੰਦੀ, ਦੂਰ ਨਹੀਂ ਹੁੰਦੀ। ਭਾਵ ਤ੍ਰਿਸ਼ਨਾ ਕਰਕੇ ਆਪਣੇ ਦੁੱਖਾਂ ਨੂੰ ਹੋਰਨਾਂ ਕੋਲ ਪੁਕਾਰਦੇ ਰਹਿੰਦੇ ਅਤੇ ਨਾ ਹੀ ਉਹਨਾਂ ਦੇ ਹਿਰਦੇ ਵਿੱਚ ਅੰਦਰੋਂ ਪ੍ਰਮਾਣਗਤ ਪਰਮੇਗਤ ਆਦਿ ਇਹ ਸੰਸੇ ਜਾਂਦੇ। ਨਾਨਕ ਨਾਮ ਵਿਹੂਣਿਆ ਮੋਹ ਕਾਲੈ ਉਠ ਜਾਏ। ਸਤਿਗੁਰੂ ਜੀ ਕਥਨ ਕਰਦੇ ਆ ਕਿ ਜਿਹੜੇ ਪੁਰਖ ਪਰਮੇਸ਼ਰ ਦੇ ਨਾਮ ਤੋਂ ਵਿਹੂਣਿਆਂ ਬਗੈਰ ਹਨ, ਭਾਵ ਨਾਮ ਨਹੀਂ ਜਪਦੇ, ਉਹ ਤਾਂ ਕਾਲੈ ਕਾਲ ਦੇ ਮੂੰਹ ਵਿੱਚ ਉੱਠ ਕੇ ਜਾਂਦੇ ਆ, ਕਾਲੇ ਮੂੰਹ ਵਾਲੇ ਜਮਦੂਤਾਂ ਨਾਲ ਉੱਠ ਕੇ ਚਲੇ ਜਾਂਦੇ ਆ। ਪੌੜੀ। ਹਰ ਸੱਜਣ ਮੇਲ ਪਿਆਰੇ ਮਿਲ ਪੰਥ ਦਸਾਈ। ਹੇ ਮੇਰੇ ਪਿਆਰੇ ਪਰਮੇਸ਼ਰ ਜੀ, ਸਾਨੂੰ ਕਿਰਪਾ ਕਰਕੇ ਸੱਜਣ ਮਿੱਤਰ ਰੂਪ ਸਤਿਗੁਰਾਂ ਨਾਲ ਮਿਲਾਉਣਾ ਕਰੋ, ਤਾਂ ਜੋ ਅਸੀਂ ਗੁਰਾਂ ਨਾਲ ਮਿਲ ਕੇ ਤੁਹਾਡੀ ਪ੍ਰਾਪਤੀ ਵਾਲਾ ਭਗਤੀ ਸਹਿਤ ਗਿਆਨ ਰੂਪੀ ਪੰਥ ਰਸਤਾ ਪੁੱਛਣਾ ਕਰੀਏ। ਜੋ ਹਰ ਦੱਸੇ ਮਿਤ ਤਿਸ ਹਉ ਬਲ ਜਾਈ।
ਜਿਹੜੇ ਸਾਨੂੰ ਪਰਮੇਸ਼ਰ ਦੀ ਪ੍ਰਾਪਤੀ ਦਾ ਰਸਤਾ ਦੱਸਣ ਵਾਲੇ ਸਤਿਗੁਰੂ ਮਿੱਤਰ ਹਨ, ਉਸ ਉਹਨਾਂ ਸਤਿਗੁਰਾਂ ਤੋਂ ਅਸੀਂ ਬਲ ਕਹੀਏ ਬਲਿਹਾਰ ਕੁਰਬਾਨ ਜਾਂਦੇ ਹਾਂ। ਗੁਣ ਸਾਂਝੀ ਤਿਨ ਸਿਉ ਕਰੀ ਹਰ ਨਾਮ ਧਿਆਈ। ਮੈਂ ਸਤਿਗੁਰਾਂ ਨੂੰ ਤਨ ਮਨ ਧਨ ਜਾਂ ਸ਼ਰਧਾ ਆਦਿਕ ਗੁਣ ਦੇ ਕੇ ਤੇ ਉਹਨਾਂ ਗੁਰਾਂ ਪਾਸੋਂ ਉਪਦੇਸ਼ ਗਿਆਨ ਆਦਿਕ ਗੁਣ ਲੈ ਕੇ ਉਹਨਾਂ ਦੇ ਨਾਲ ਗੁਣਾਂ ਦੀ ਸਾਂਝੀ ਕਹੀਏ ਭਾਈਵਾਲਤਾ ਕਰਾਂ ਤੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰਾਂ। ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ। ਅਸੀਂ ਨਿਤਾ ਪ੍ਰਤੀ ਹੀ ਪਿਆਰੇ ਪਰਮੇਸ਼ਰ ਨੂੰ ਸੇਵਦੇ ਹਾਂ, ਕਿਉਂਕਿ ਪਰਮੇਸ਼ਰ ਦਾ ਸੇਵਨ ਕਰਕੇ ਹੀ ਉਸ ਦੀ ਪ੍ਰਾਪਤੀ ਦਾ ਸੁਖ ਆਨੰਦ ਪਾਈਦਾ ਹੈ। ਬਲਿਹਾਰੀ ਸਤਿਗੁਰ ਤਿਸ ਜਿਨ ਸੋਝੀ ਪਾਈ। ਉਸ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਤੋਂ ਅਸੀਂ ਬਲਿਹਾਰੀ ਕੁਰਬਾਨ ਜਾਂਦੇ ਹਾਂ, ਜਿਨ੍ਹਾਂ ਸਤਿਗੁਰਾਂ ਨੇ ਸਾਡੇ ਅਧਿਕਾਰੀਆਂ ਤਾਈਂ waheguru ਦੇ ਸਰੂਪ ਦੀ ਸੋਝੀ ਕਹੀਏ ਸਮਝ ਗਿਆਤ ਪਾਈ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।